ਸੁਪਰੀਮ ਕੋਰਟ ਨੇ ਇੱਕ ਆਰਡਰ ਹੋਰ ਵੀ ਦਿੱਤਾ, ਉਹਨੇ ਕਿਹਾ ਬਿਨਾਂ ਸ਼ਰਤ ਪਹਿਲਾਂ ਇਹਨਾਂ ਦਾ ਇਲਾਜ ਕਰਾਓ, ਉਹ ਤੋਂ ਬਾਅਦ ਗੱਲ ਕਰੋ। ਇਹ ਕੀ ਗੱਲ ਹੋਈ?
ਅਸੀਂ ਲੋਕਾਂ ਨੂੰ ਅਪੀਲ ਕਰਦੇ ਆ, ਕਿਸਾਨਾਂ ਦਾ ਸਾਥ ਦਿਓ। ਜੇ ਰੋਟੀ ਨਾ ਨਾ ਬਚੀ ਫਿਰ ਆਪੇ ਭੁੱਖੇ ਮਰ ਜਾਂਗੇ। ਤੇ ਜਦੋਂ ਸਰਕਾਰ ਬਣਾਉਣੀ ਆ, ਅਸੀਂ ਕਿਸਾਨਾਂ ਦੇ ਮੁੱਦੇ ਹੱਲ ਕਰਾਂਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਹੱਲ ਕਰਾਂਗੇ, ਧੀਆਂ ਭੈਣਾਂ ਦੀ ਇੱਜ਼ਤ ਦੀ ਰਾਖੀ ਕਰਾਂਗੇ, ਚਿੱਟਾ ਖਤਮ ਕਰਾਂਗੇ। ਇੱਕ ਚੀਜ਼ ਵੀ ਬੰਦ ਹੋਈ ਹੈ?
ਦੋਵੇਂ ਹੀ ਰਲੇ ਹੋਏ ਨੇ ਜੀ।
ਜੇ ਸਰਕਾਰ ਸਾਥ
ਇਹ ਤਾਂ ਸਾਡਾ ਇੱਕ ਕੌਮ ਦਾ ਹੀਰਾ ਹੈ ਜਗਜੀਤ ਸਿੰਘ ਡੱਲੇਵਾਲ, ਜਿਸ ਦੀ ਇੱਕ ਕਾਲ ਦੇ ਉੱਤੇ ਘੱਟੋ ਘੱਟ ਪੰਜਾਹ ਹਜ਼ਾਰ ਬੰਦਾ ਇਕੱਠਾ ਹੋ ਜਾਂਦਾ, ਉਹ ਵੀ ਰਾਸ਼ਨ ਪਾਣੀ ਲੈ ਕੇ। ਅੱਜ ਦੀ ਡੇਟ 'ਚ ਇਕੱਠ ਕਰਨਾ ਹੋਵੇ ਤਾਂ ਪੰਜਾਹ ਬੰਦੇ ਇਕੱਠੇ ਕਰਨੇ ਔਖੇ ਨੇ। ਜਗਜੀਤ ਸਿੰਘ ਡੱਲੇਵਾਲ ਇਸ ਟਾਈਮ ਪੰਜਾਬ ਦਾ ਇੱਕ ਹੀਰਾ ਹੈ, ਜਿਸ ਨੂੰ ਸਾਜ਼ਿਸ਼ ਤਹਿਤ ਇਹ ਨੇਸਤੋ ਨਾਬੂਦ ਕਰਨਾ ਚਾਹੁੰਦੇ ਨੇ। ਇਹ ਚਾਹੁੰਦੇ ਨੇ ਕਿਸੇ ਨਾ ਕਿਸੇ ਤਰੀਕੇ ਇਹ ਚਲੇ ਜਾਣ, ਇਹ ਇਸ ਦੁਨੀਆ ਤੋਂ ਚਲੇ ਜਾਣ ਤੇ ਇਹਨਾਂ ਦਾ ਚਲੇ ਜਾਣ ਤੇ ਪੰਜਾਬ ਦਾ ਨਾਂ ਕਾਣ ਹੋ ਜਾਵੇ।
ਭਾਜੀ ਐਮਰਜੈਂਸੀ ਲਗਾਓ, ਹਰ ਕਿਸੇ ਨੂੰ ਨਾ ਲਗਾਓ, ਐਮਰਜੈਂਸੀ ਲਗਾਓ। ਮੈਂ ਇੱਕ ਗੱਲ ਕਹਿਣਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਕੋਲ ਕੀ ਨਹੀਂ ਹੈਗਾ?
ਬਿਲਕੁਲ ਨਹੀਂ।
ਤੁਹਾਡੇ ਮੇਰੇ ਕੋਲ ਨਹੀਂ ਜ਼ਮੀਨ ਹੈਗੀ ਹੈ? ਆਪਣੇ ਕੋਲ ਤਾਂ ਘਰ ਵੀ ਕਿਰਾਇਆਂ ਤੇ ਆ। ਡੱਲੇਵਾਲ ਸਾਹਿਬ ਕੋਲ ਸਾਰਾ ਕੁਝ ਹੈ, ਕਿਸਾਨਾਂ ਕੋਲ ਸਾਰਾ ਕੁਝ ਹੈ। ਉਹ ਕਿੰਨਾ ਦੀ ਖਾਤਰ? ਸਾਡੇ ਖਾਤਰ ਹੈ।
Ludhiana ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲਪੁਰ। ਗੱਲ ਕੀਤੀ ਜਾਊਗੀ, ਕਿਸਾਨਾਂ ਨੇ ਕਹਿਤਾ ਸੀਗਾ ਸਾਫ਼ ਕਿ ਤੀਹ ਤਰੀਕ ਨੂੰ ਜਿਹੜਾ ਪੰਜਾਬ ਜਿਹੜਾ ਬੰਦ ਦੀ ਕਾਲ ਦਿੱਤੀ, ਪੰਜਾਬ ਜਿਹੜਾ ਬੰਦ ਦੀ ਕਾਲ ਜਿਹੜੀ ਹੈ ਮੁਕੰਮਲ ਤੌਰ ਤੇ ਹੋਈ ਹੈ, ਪੂਰੀ ਵੀ ਹੋਈ ਹੈ। ਲੇਕਿਨ ਤੁਹਾਨੂੰ ਦੱਸ ਦਈਏ ਕਿ ਜਦੋਂ ਆਪਾਂ ਚੰਡੀਗੜ੍ਹ ਤੋਂ ਆਈਏ ਤਾਂ ਉਹ ਵੀ ਰੋਡ ਜਿਹੜਾ ਜਮਾਲਪੁਰ ਚੌਂਕ ਵੀ ਜਿਹੜਾ ਬੰਦ ਹੈਗਾ। ਦਲਜੀਤ ਸਿੰਘ ਗੱਲੇਵਾਲ ਡੱਲੇਵਾਲ ਜਿਹੜੇ ਇਸ ਸਮੇਂ ਪੈਂਤੀਵਾਂ ਦਿਨ ਜਿਹੜਾ ਹੋ ਗਿਆ ਅਨਸ਼ਨ ਤੇ ਬੈਠੇ ਹੋਏ ਨੇ। ਲੇਕਿਨ Ludhiana ਸ਼ਹਿਰ ਦੀ ਗੱਲ ਕੀਤੀ ਤਾਂ Ludhiana ਸ਼ਹਿਰ ਦੇ ਵਿੱਚ ਸਮਰਾਲਾ ਚੌਂਕ ਦੇ ਵਿੱਚ ਹੈਗੇ ਜਿਹੜਾ ਪੂਰਾ ਪੂਰਾ ਜਿਹੜਾ ਇਸ ਸਮੇਂ ਬੰਦ ਕੀਤਾ ਹੋਇਆ। ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿ ਤਿੰਨੋਂ ਪਾਸੋਂ ਜਿਹੜਾ ਇਹ ਬੰਦ ਕੀਤਾ ਹੋਇਆ ਵਾ ਕਿ ਕਿਹੜੀ ਗੱਡੀਆਂ ਜਾਣ ਦਿੱਤੀਆਂ ਜਾ ਰਹੀਆਂ, ਕਿਹੜੀਆਂ ਨਹੀਂ ਜਾਣ ਦਿੱਤੀਆਂ ਜਾ ਰਹੀਆਂ। ਗੱਲ ਕਰਦੇ ਆ।
ਐਮਰਜੈਂਸੀ ਲਗਾਓ, ਲਗਾ ਦਿਓ ਰੱਸੀ, ਉਹਨਾਂ ਥੱਲੇ ਕਰ ਲਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਔਰ ਕਪੂਰ ਸਾਹਿਬ, ਕੀ ਹਾਲ ਚਾਲ ਨੇ ਜੀ?
ਬਸ ਸਤਿ ਸ਼੍ਰੀ ਅਕਾਲ ਜੀ। ਕਿੰਨੇ ਵਜੇ ਤੱਕ ਕਾਲ ਹੈਗੀ? ਅੱਠ ਤੋਂ ਚਾਰ ਵਜੇ ਹੈ, ਚਾਰ ਵਜੇ ਲਈ?
ਸੱਤ ਤੋਂ ਚਾਰ ਵਜੇ ਦੀ ਕਾਲ ਹੈ ਜੀ। ਅਸੀਂ ਚਾਰ ਵਜੇ ਸਾਰਾ ਕੁਝ ਖੋਲ ਦੇਣਾ ਵਾ। ਅਸੀਂ ਤਾਂ ਲੋਕਾਂ ਨੂੰ ਅਪੀਲ ਕਰਦੇ ਆ। ਮੈਂ ਇੱਕ ਗੱਲ ਕਹਿਣਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਕੋਲ ਕੀ ਨਹੀਂ ਹੈਗਾ?
ਬਿਲਕੁਲ ਨਹੀਂ।
ਤੁਹਾਡੇ ਮੇਰੇ ਕੋਲ ਨਹੀਂ ਜ਼ਮੀਨ ਹੈਗੀ ਹੈ? ਆਪਣੇ ਕੋਲ ਤਾਂ ਘਰ ਵੀ ਕਿਰਾਇਆਂ ਤੇ ਆ। ਡੱਲੇਵਾਲ ਸਾਹਿਬ ਕੋਲ ਸਾਰਾ ਕੁਝ ਹੈ, ਕਿਸਾਨਾਂ ਕੋਲ ਸਾਰਾ ਕੁਝ ਹੈ। ਉਹ ਕਿੰਨਾ ਦੀ ਖਾਤਰ? ਸਾਡੇ ਖਾਤਰ ਹੈ।
ਲੇਕਿਨ ਸੁਪਰੀਮ ਕੋਰਟ ਦਾ ਰੂਲਿੰਗ ਤਾਂ ਪੰਜਾਬ ਸਰਕਾਰ ਸੇਮ ਹੀ ਕਰ ਰਹੀ ਹੈ।
ਭਾਜੀ ਦੇਖੋ, ਸੁਪਰੀਮ ਕੋਰਟ ਕਹਿ ਰਹੀ ਹੈ।
ਇੱਕ ਸੁਪਰੀਮ ਕੋਰਟ ਨੇ ਇੱਕ ਆਰਡਰ ਹੋਰ ਵੀ ਦਿੱਤਾ, ਉਹਨੇ ਕਿਹਾ ਬਿਨਾਂ ਸ਼ਰਤ ਪਹਿਲਾਂ ਇਹਨਾਂ ਦਾ ਇਲਾਜ ਕਰਾਓ, ਉਹ ਤੋਂ ਬਾਅਦ ਗੱਲ ਕਰੋ।
ਹਾਂ, ਪੰਜਾਬ ਸਰਕਾਰ ਵੀ ਤਾਂ ਉਸ ਉਸ ਉਸੀ ਮੋਟਿਵ ਤੇ ਹੈ ਨਾ।
ਇਹ ਕੀ ਗੱਲ ਹੋਈ? ਹਾਂ, ਉਹ ਪੰਜਾਬ ਸਰਕਾਰ ਦੋਵੇਂ ਹੀ ਰਲੇ ਹੋਏ ਨੇ ਜੀ।
ਪੰਜਾਬ ਸਰਕਾਰ ਨੂੰ ਚਾਹੀਦਾ ਕਿ
ਜੇ ਸਰਕਾਰ ਸਾਥ ਦਿੰਦੀ।
ਇਹ ਤਾਂ ਸਾਡਾ ਇੱਕ ਕੌਮ ਦਾ ਹੀਰਾ ਹੈ ਜਗਜੀਤ ਸਿੰਘ ਡੱਲੇਵਾਲ, ਜਿਸ ਦੀ ਇੱਕ ਕਾਲ ਦੇ ਉੱਤੇ ਘੱਟੋ ਘੱਟ ਪੰਜਾਹ ਹਜ਼ਾਰ ਬੰਦਾ ਇਕੱਠਾ ਹੋ ਜਾਂਦਾ, ਉਹ ਵੀ ਰਾਸ਼ਨ ਪਾਣੀ ਲੈ ਕੇ। ਅੱਜ ਦੀ ਡੇਟ 'ਚ ਇਕੱਠ ਕਰਨਾ ਹੋਵੇ ਤਾਂ ਪੰਜਾਹ ਬੰਦੇ ਇਕੱਠੇ ਕਰਨੇ ਔਖੇ ਨੇ। ਜਗਜੀਤ ਸਿੰਘ ਡੱਲੇਵਾਲ ਇਸ ਟਾਈਮ ਪੰਜਾਬ ਦਾ ਇੱਕ ਹੀਰਾ ਹੈ, ਜਿਸ ਨੂੰ ਸਾਜ਼ਿਸ਼ ਤਹਿਤ ਇਹ ਨੇਸਤੋ ਨਾਬੂਦ ਕਰਨਾ ਚਾਹੁੰਦੇ ਨੇ।
ਪੈਂਤੀ ਦਿਨ ਹੋ ਚੁੱਕੇ ਹੋਏ ਨੇ ਡੱਲੇਵਾਲ ਸਾਹਿਬ ਨੂੰ ਉੱਥੇ ਬੈਠੇ ਹੋਏ, ਅਨਸ਼ਨ ਦੇ ਉੱਤੇ ਬੈਠੇ ਹੋਏ, ਲੇਕਿਨ ਨਾ ਪੰਜਾਬ ਦੇ ਜਿਹੜੇ ਗੱਲ ਕੀਤੀ ਪੰਜਾਬ ਦੇ ਕਈ ਸਿਆਸੀ ਆਗੂ ਜਿਹੜੇ ਉੱਥੇ ਪਹੁੰਚੇ ਨੇ, ਲੇਕਿਨ ਉਸ ਤੋਂ ਬਾਅਦ ਉਹਨਾਂ ਦਾ ਹਾਲ ਚਾਲ ਇਹਨਾਂ ਨੇ ਜਾਣੂ ਕਰਾਏਗਾ, ਨਾ ਉਹਨਾਂ ਦੀ ਸਿਹਤ ਬਾਰੇ ਸੈਂਟਰ ਵੱਲੋਂ ਕੋਈ ਜਵਾਬ ਆਇਆ ਹਜੇ।
ਨਹੀਂ, ਉਹ ਤਾਂ ਤੁਹਾਨੂੰ ਅਸੀਂ ਦੱਸ ਹੀ ਰਹੇ ਹਾਂ, ਉਹਨਾਂ ਦੀ ਤਾਂ ਸਾਜ਼ਿਸ਼ ਹੀ ਹੈ ਕਿਸੇ ਤਰੀਕੇ, ਜਿਵੇਂ ਪੰਧੇਰ ਸਾਹਿਬ ਹੈ, ਰਾਜੇਵਾਲ ਸਾਹਿਬ ਹੈ, ਡੱਲੇਵਾਲ ਸਾਹਿਬ ਹੈ, ਇਹਨਾਂ ਦੇ ਕਹੇ ਤੇ ਪੰਜਾਹ ਹਜ਼ਾਰ ਬੰਦਾ ਇੱਕ ਮਿੰਟ 'ਚ ਇਕੱਠਾ ਹੋ ਜਾਂਦਾ, ਉਹ ਵੀ ਸਾਲ ਸਾਲ ਡੇਢ ਡੇਢ ਸਾਲ ਦਾ ਰਾਸ਼ਨ ਲੈ ਕੇ।
ਇਹ ਚਾਹੁੰਦੇ ਨੇ ਕਿਸੇ ਨਾ ਕਿਸੇ ਤਰੀਕੇ ਇਹ ਚਲੇ ਜਾਣ, ਇਹ ਇਸ ਦੁਨੀਆ ਤੋਂ ਚਲੇ ਜਾਣ ਤੇ ਇਹਨਾਂ ਦਾ ਚਲੇ ਜਾਣ ਤੇ ਪੰਜਾਬ ਦਾ ਨਾਂ ਕਾਣ ਹੋ ਜਾਵੇ।
ਭਾਜੀ ਐਮਰਜੈਂਸੀ ਲਗਾਓ, ਹਰ ਕਿਸੇ ਨੂੰ ਨਾ ਲਗਾਓ, ਐਮਰਜੈਂਸੀ ਲਗਾਓ।
ਨਹੀਂ, ਲੇਕਿਨ ਡੱਲੇਵਾਲ ਸਾਹਿਬ ਦੀ ਗੱਲ ਕਰਾਂ, ਡੱਲੇਵਾਲ ਸਾਹਿਬ ਦੀ ਪੰਜਾਬ ਲਈ ਬਹੁਤ ਚੀਜ਼ਾਂ ਦੇਣ ਹੈਗੀਆਂ ਤੇ ਕਿਸਾਨੀ ਅੰਦੋਲਨ ਵੀ ਉਹਨਾਂ ਨੇ ਬਿਲਕੁਲ ਬਰਕਰਾਰ ਕਰ ਰੱਖਿਆ, ਲੇਕਿਨ ਉਹਨਾਂ ਵੱਲ ਹੁਣ ਧਿਆਨ ਕਿਉਂ ਨਹੀਂ ਦਿੱਤਾ ਜਾ ਰਿਹਾ?
ਬਾਕੀ ਬੰਦੇ ਨਾ ਖੜੇ ਕਰੋ ਭਾਜੀ, ਉੱਥੇ ਜਾਓ, ਬਾਕੀਆਂ ਨੂੰ ਕਹੋ ਉੱਧਰ ਖੜੇ ਜਾਓ।
ਕਿਉਂ ਜਿਹੜੀ ਸਰਕਾਰਾਂ ਘਾਣ ਕਰਦੀਆਂ ਪਈਆਂ ਉਹਦੀਆਂ?
ਸਰਕਾਰਾਂ ਦੱਸੀ ਤਾਂ ਜਾ ਰਿਹਾ, ਵਾਰੀ ਵਾਰੀ ਇੱਕੋ ਹੀ ਸਵਾਲ ਦਾ ਉਹੀ ਜਵਾਬ ਆਣਾ। ਉਹ ਚਾਹੁੰਦੇ ਨੇ ਕਿ ਡੱਲੇਵਾਲ ਸਾਹਿਬ, ਪੰਧੇਰ ਸਾਹਿਬ, ਰਾਜੇਵਾਲ ਸਾਹਿਬ, ਰਾਜਨੀਤਿਕ ਤੇ ਗੈਰ ਰਾਜਨੀਤਿਕ ਐਸਕੇਐਮ ਵਾਲੇ ਸਾਰੇ ਸਾਰੇ ਆ ਜਿਹੜੇ ਯੋਧੇ ਨੇ, ਉੱਪਰਲੇ ਲੀਡਰ ਨੇ, ਚਲੇ ਜਾਣ, ਬਾਕੀ ਦੂਜੇ ਨੇ ਜਿਹੜੇ ਉਹ ਦੂਜੇ ਤੋਂ ਇਕੱਠ ਨਹੀਂ ਹੋਣਾ।
ਕੀ ਕੀਤਾ ਜਾਊਗਾ? ਅਗਲਾ ਸਟੈਪ ਤੁਹਾਡਾ ਕੀ ਹੈ?
ਸਾਡਾ ਸਟੈਪ ਹੈ, ਜਿਹੜੀ ਕਾਲ ਮਿਲੇਗੀ ਐਸਕੇਐਮ ਵੱਲੋਂ ਉਹਦੇ ਉੱਤੇ ਅਸੀਂ ਪੱਕੇ ਕਾਬਲ ਰਵਾਂਗੇ, ਪੱਥਰ ਵਾਂਗੂ ਪੂਰਾ ਪੱਕਾ।
ਕਾਬੂ ਰਹੋਗੇ? ਤੁਹਾਨੂੰ ਲੱਗਦਾ ਕਿ ਇਹਦਾ ਦਬਾਅ ਜਿਹੜਾ ਕਿਤੇ ਪੰਜਾਬ ਸਰਕਾਰ ਨੂੰ ਪਏਗਾ?
ਨਹੀਂ, ਦਬਾਅ ਕਈ ਵਾਰੀ ਨਾ ਕਈ ਵਾਰੀ ਕਈ ਚੀਜ਼ਾਂ ਦਾ ਦਸ ਪੰਦਰਾਂ ਸਾਲ ਬਾਅਦ ਪਤਾ ਲੱਗਦਾ, ਉਦੋਂ ਪਤਾ ਲੱਗੂਗਾ ਇਹਨਾਂ ਨੂੰ ਜਦੋਂ ਇਤਿਹਾਸ ਬਣੇ ਜਾਏਗਾ, ਲੱਗ ਜਾਏਗਾ ਪਤਾ ਅਗਲੇ ਸਾਲ ਤੱਕ।
ਨਹੀਂ, ਅੱਜ ਜਿਹੜਾ ਬੰਦ ਦੀ ਕਾਲ ਦਿੱਤੀ ਸੀਗੀ, ਦਬਾਅ ਹੋਊਗਾ?
ਦਬਾਅ ਤਾਂ ਪੂਰਾ ਜੀ, ਸਾਰਾ ਦਬਾਅ ਹੀ ਹੈ।
ਭਾਜੀ ਦਬਾਅ ਹੋ ਗਿਆ ਜੀ, ਪੰਜਾਬ ਦੇ ਵਿੱਚ ਪੂਰਾ ਦਬਾਅ ਹੈ।
ਆਹ ਦੇਖੋ ਪ੍ਰਸ਼ਾਸਨ ਤੁਹਾਡੇ ਸਾਹਮਣੇ ਖੜਾ, ਨਹੀਂ ਤਾਂ ਹੁਣ ਤੱਕ ਡਾਂਗਾ ਨਾ ਮਾਰ ਲੈਂਦੇ, ਹੁਣ ਤੱਕ ਤਾਂ ਇਹਨਾਂ ਨੇ ਭਜਾ ਦੇਣੇ ਸੀ। ਇਹ ਦਬਾਅ ਹੀ ਆ,
ਠੀਕ ਹੈ,
ਸਭ ਤੋਂ ਵੱਡਾ ਦਬਾਅ ਕਿ ਪ੍ਰਸ਼ਾਸਨ ਨਾਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਿਰਫ ਲੋਕਾਂ ਨੂੰ ਪਿਆਰ ਦੀ ਅਪੀਲ ਦੇਣਾ ਚਾਹੁੰਦੇ ਆ। ਮਸਲਾ ਸਾਰਾ ਰੋਟੀ ਦਾ ਹੈ, ਹੋਰ ਕਿਸੇ ਚੀਜ਼ ਦਾ ਨਹੀਂ ਹੈ। ਦੇਖੋ ਪੱਤਰਕਾਰ ਸਾਹਿਬ, ਤੁਸੀਂ ਵੀ ਪੱਤਰਕਾਰੀ ਦੋ ਮਹੀਨੇ ਵੀ ਛੱਡ ਦੋ ਚੱਲਦਾ ਹੈ, ਇੱਕ ਦਿਨ ਵੀ ਬਗੈਰ ਛੱਡਦਾ ਰੋਟੀ ਤੋਂ। ਇਹ ਮਸਲਾ ਰੋਟੀ ਦਾ ਹੈ। ਮੈਂ ਪਹਿਲਾਂ ਤੁਹਾਨੂੰ ਬੇਨਤੀ ਕੀਤੀ ਹੈ ਭਾਜੀ, ਐਮਰਜੈਂਸੀ ਲਗਾਇਓ ਡੱਲੇ
ਛੱਡ ਕੇ ਦਿੱਤਾ ਸਾਰੇ,
ਐਮਰਜੈਂਸੀ ਕੋਈ ਵੀ ਹੈ ਨਾ।
ਇਹ ਐਮਰਜੈਂਸੀ ਸਾਰੀ ਗੱਡੀਆਂ ਥੋੜੀ ਨਾ ਹੋ ਗਈਆਂ।
ਇਹ ਭਾਜੀ ਦੇਖੋ, ਲੋਕ ਆ ਧੱਕਾ ਕਰਦੇ, ਪਰ ਅਸੀਂ ਪ੍ਰੇਮ ਦੇ ਨਾਲ ਆ। ਅਸੀਂ ਤਾਂ ਲੋਕਾਂ ਨੂੰ ਪ੍ਰੇਮ ਨਾਲ, ਕਿਉਂਕਿ ਸਾਡਾ ਲੋਕ ਕਹਿੰਦੇ ਮੈਂ ਨੌਕਰੀ ਤੇ ਜਾਣਾ, ਕੋਈ ਕਹਿੰਦਾ ਮੈਂ ਬੈਂਕ ਜਾਣਾ, ਕੋਈ ਕਹਿੰਦਾ ਮੈਂ ਪੇਟੀਐਮ ਤੇ ਜਾਣਾ। ਮਤਲਬ ਸਰਕਾਰਾਂ ਨੇ ਇਲੈਕਸ਼ਨਾਂ ਦੇ ਵਿੱਚ ਤਾਂ ਭਗਵੰਤ ਮਾਨ ਸਾਹਿਬ ਜਦੋਂ ਤੇ ਕਾਰਪੋਰੇਸ਼ਨ ਦੇ ਇਲੈਕਸ਼ਨ ਆਉਂਦੇ, ਡੀਸੀ ਨੂੰ ਮਿਲ ਕੇ ਜਾਂਦਾ ਹੈ, ਸੀਪੀ ਨੂੰ ਮਿਲ ਕੇ ਜਾਂਦਾ ਹੈ ਕਿ ਆਹ ਕੁਛ ਕਰੋ, ਹੱਲ ਕਰੋ, ਕਿੱਦਾਂ ਮਰਜ਼ੀ ਜਿਤਾਓ।
ਸਪਲੀਮੈਂਟ ਲਾ ਕੇ ਆਓ।
ਤੇ ਆਹ ਚੱਲ ਵੱਲ ਭਗਵੰਤ ਮਾਨ ਦਾ ਧਿਆਨ ਨਹੀਂ।
ਹਾਂ।
ਜਦੋਂ ਸਰਕਾਰ ਬਣਾਉਣੀ ਆ, ਅਸੀਂ ਕਿਸਾਨਾਂ ਦੇ ਮੁੱਦੇ ਹੱਲ ਕਰਾਂਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਹੱਲ ਕਰਾਂਗੇ, ਧੀਆਂ ਭੈਣਾਂ ਦੀ ਇੱਜ਼ਤ ਦੀ ਰਾਖੀ ਕਰਾਂਗੇ, ਚਿੱਟਾ ਖਤਮ ਕਰਾਂਗੇ। ਇੱਕ ਚੀਜ਼ ਵੀ ਬੰਦ ਹੋਈ ਹੈ? ਹੋਇਆ ਕੁਛ ਨਹੀਂ ਹੋਇਆ। ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ, ਕਿਸਾਨਾਂ ਦਾ ਸਾਥ ਦਿਓ। ਜੇ ਰੋਟੀ ਨਾ ਨਾ ਬਚੀ ਫਿਰ ਆਪੇ ਭੁੱਖੇ ਮਰ ਜਾਂਗੇ।
ਬਿਲਕੁਲ ਸਹੀ ਗੱਲ ਕਹਿ ਰਿਹਾ ਵੀਰ ਮੇਰਾ ਕਿ ਜਦੋਂ ਰੋਟੀ ਨਾ ਬਚੀ ਤਾਂ ਅਸੀਂ ਵੀ ਨਹੀਂ ਹੈਗੇ। ਲੇਕਿਨ ਡੱਲੇਵਾਲ ਸਾਹਿਬ ਜਿਹੜੇ ਅਨਸ਼ਨ ਤੇ ਪੈਂਤੀ ਦਿਨ ਤੋਂ ਬੈਠੇ ਹੋਏ ਨੇ, ਲੇਕਿਨ ਤੁਹਾਨੂੰ ਲੁਧਿਆਣਾ ਸ਼ਹਿਰ ਦੇ ਹਾਲਾਤ ਦਿਖਾ ਰਹੇ ਆ ਕਿ ਲੁਧਿਆਣਾ ਸ਼ਹਿਰ ਇਸ ਸਮੇਂ ਸਮਰਾਲਾ ਚੌਂਕ ਜਿਹੜਾ ਪੂਰੀ ਦੀ ਪੂਰੀ ਤਰ੍ਹਾਂ ਬੰਦ ਪਿਆ ਹੋਇਆ ਵਾ ਕਿ ਕਿਸੇ ਵੀ ਐਮਰਜੈਂਸੀ ਸੋਸ਼ਲ ਏਰੀਆ ਨੂੰ ਜਿਹੜਾ ਵਾ ਇੱਥੇ ਆ ਦਿੱਤਾ ਜਾ ਰਿਹਾ। ਸਿਰਫ ਐਮਰਜੈਂਸੀ ਸੋਸ਼ਲ ਸਰਵਿਸ ਜਿਹੜੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਆਉਣ ਦਿੱਤਾ ਜਾਊਗਾ, ਸਿਰਫ ਉਸ ਤੋਂ ਇਲਾਵਾ ਕਿਸੇ ਨੂੰ ਜਾਣ ਦਿੱਤਾ ਜਾਊਗਾ। ਲੇਕਿਨ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਦੀ ਜਿਹੜੀ ਕਾਲ ਹੈ ਉਹ ਬਰਕਰਾਰ ਹੈ। Ludhiana ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਵਿਸ਼ਾਲ ਕਪੂਰ, Ludhiana live.